ਪਿੰਡ ਵਿਕਾਸ ਤੇ ਪੰਚਾਇਤ ਭਾਗ ਦੇ ਅੰਦਰ ਜਿਹੜੇ ਬਲਾਕਾਂ ਦਾ ਪੁਨਰਗਠਨ ਸੀਗਾ ਬਲਾਕਾਂ ਦੇ ਪੁਨਰਗਠਨ ਦੀ ਜਿਹੜੀ ਆ ਉਹਨੂੰ ਤਰਕਸੰਗਤ ਬਣਾਇਆ ਗਿਆ ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਕਿਉਂਕਿ ਬਹੁਤ ਸਾਰੇ ਵਿਲੇਜ ਜਿਹੜੇ ਸੀਗੇ ਉਹ ਸ਼ਹਿਰ ਮੰਨ ਲਓ ਸੰਗਰੂਰ ਦੇ ਨਾਲ ਸੀ ਪਰ ਲੇਕਿਨ ਬਲਾਕ ਉਹਨਾਂ ਦਾ ਸੰਗਰੂਰ ਸਨਾਮ ਪੈਂਦਾ ਸੀਗਾ ਜਿਸ ਤਰ੍ਹਾਂ ਮੇਰੇ ਹਲਕੇ ਦੇ ਕੁਝ ਪਿੰਡ ਜਿਹੜੇ ਉਦੜਵੇ ਦੇ ਨਾਲ ਸੀਗੇ ਪਰ ਲੇਕਿਨ ਬਲਾਕ ਉਹਨਾਂ ਨੂੰ ਲਹਿਰਾ ਪੈਂਦਾ ਸੀਗਾ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪ੍ਰਸ਼ਾਸਨ ਚਲਾਉਣ ਦੇ ਅੰਦਰ ਸਰਕਾਰ ਨੂੰ ਆ ਰਹੀਆਂ ਸੀਗੀਆਂ ਔਰ ਐਫੀਸ਼ੀਐਂਸੀ ਜਿਹੜੀ ਪ੍ਰਸ਼ਾਸਨ ਦੀ ਐਫੀਸ਼ੀਐਂਸੀ ਹੁੰਦੀ ਆ ਉਹ ਮੈਂ ਸਮਝਦਾ ਅੱਛੇ ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾਉਂਦੇ ਸੀ ਔਰ ਪਲਾਨਿੰਗ ਜਿਹੜੀ ਆ ਉਹ ਅੱਛੇ ਤਰੀਕੇ ਨਹੀਂ ਨਾਲ ਨਹੀਂ ਹੋ ਪਾਉਂਦੀ ਸੀ ਔਰ ਐਗਜ਼ੀਕਿਊਸ਼ਨ ਜਿਹੜੀ ਆ ਉਹਦੀ ਇਫੈਕਟਿਵਨੈਸ ਜਿਹੜੀ ਪ੍ਰਭਾਵਿਤ ਹੁੰਦੀ ਸੀਗੀ ਸੋ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਤੇ ਬੱਧਾ ਵਧਾਪ ਕੀਤਾ ਗਿਆ ਔਰ ਪੰਜਾਬ ਦੇ ਅੰਦਰ ਜਿਹੜੇ ਕੋਈ ਬਲਾਕ ਵਧਾਇਆ ਨਹੀਂ ਗਿਆ ਕੁਇ ਨਵੇਂ ਬਲਾਕ ਦੀ ਕ੍ਰिएशन ਨਹੀਂ ਕੀਤੀ ਗਈ ਕੋਈ ਨਵਾਂ ਬਲਾਕ ਨਹੀਂ ਬਣਾਇਆ ਗਿਆ ਅ ਬਲਕੇ ਜਿਹੜੇ ਪੁਰਾਣੇ 154 ਬਲਾਕ ਨੇ ਪੰਜਾਬ ਦੇ 154 ਬਲਾਕ ਨੇ ਪੰਜਾਬ ਦੇ ਉਹਨਾਂ 154 ਬਲਾਕਾਂ ਦੀ ਰੀਸਟ੍ਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ ਸੋ ਹੁਣ ਨਵੇਂ 154 ਬਲਾਕਾਂ ਦੇ ਕਈ ਨਵੇਂ ਨਾਮ ਵੀ ਬਦਲੇ ਨੇਗੇ ਸੋ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ ਸੋ ਇਹਦੇ ਨਾਲ ਮੈਂ ਸਮਝਦਾ ਅ ਪਿੰਡੂ ਵਿਕਾਸ ਅਤੇ ਪੰਚਾਇਤ ਪੱਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ ਪਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਅੱਛੇ ਤਰੀਕੇ ਨਾਲ ਕਰ ਪਾਉਣਗੇ ਆਪਦੇ ਪਲਾਨਿੰਗ ਦੇ ਖੇਤਰ ਕਿਨਾਂ ਕਰ ਪਾਉਣਗੇ ਔਰ ਪੰਜ ਸਰਪੰਚ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਨੇ ਕਿ ਉਹ ਮਿਲਗੇ